ਸਤਿ ਸ਼੍ਰੀ ਅਕਾਲ ਜੀ, the classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ ਤੇ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ। ਹਾਂਜੀ, ਅੱਜ ਆਪਾਂ ਤੁਹਾਡੀ favourite collection matching print collection ਲੈ ਕੇ ਆਏ ਹਾਂ, ਜਿਸ ਦੇ ਵਿੱਚ ਤਿੰਨ ਤਰ੍ਹਾਂ ਦੇ ਸੂਟ ਹੋਣਗੇ। ਸਭ ਤੋਂ ਪਹਿਲਾਂ ਆਉਣਗੇ ਜੀ ਬਰਬਰੀ ਕਾਟਨ ਦੇ ਸੂਟ, ਉਸ ਤੋਂ ਬਾਅਦ ਆਉਣਗੇ ਜੀ ਆਰੀ ਵਰਕ ਸੂਟ ਤੇ ਉਸ ਤੋਂ ਬਾਅਦ ਆਉਣਗੇ ਸ਼ਿਮਰ ਕਾਟਨ ਦੇ ਰਾਜਾ ਰਾਣੀ ਵਾਲੇ ਸੂਟ। ਤਾਂ ਤਿੰਨੋਂ ਤਰ੍ਹਾਂ ਦੀ ਕਲੈਕਸ਼ਨ ਬਿਲਕੁਲ ਸੁਪਰ ਹਿੱਟ ਹੈ, ਬਿਲਕੁਲ ਜੈਨੂਅਨ ਪ੍ਰਾਈਸ ਨੇ, ਸੋਹਣੇ ਸੋਹਣੇ ਰੰਗ ਨੇ, ਮੈਚਿੰਗ ਸੂਟ ਹੋਣਗੇ। ਤੇ ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਇਹ ਵਾਲੇ ਦੇਖੋ ਜੀ, ਬਰਬਰੀ ਕਾਟਨ ਦੇ ਸੂਟ, ਤਮੰਨਾ ਬ੍ਰਾਂਡ ਦੇ। ਹਰ ਇੱਕ ਜੋ ਸੂਟ ਹੈ ਬ੍ਰਾਂਡ ਦਾ ਰਹੂਗਾ, ਕੋਈ ਵੀ ਨਾਰਮਲ ਫੈਬਰਿਕ ਨਹੀਂ ਹੋਊਗਾ। ਕਲਰ ਵੇਖੋ ਜੀ, ਵਿਦਆਊਟ ਲਾਈਨਿੰਗ ਸਾਰੇ ਸੂਟ ਸਟਿਚ ਹੋਣਗੇ ਜੀ। ਕਲਰ ਦੇਖ ਲਓ ਤੁਸੀਂ, ਡਿਜ਼ਾਈਨ ਸੇਮ ਰਹੂਗਾ। ਰਸਟ ਕਲਰ ਬਹੁਤ ਜ਼ਿਆਦਾ ਵਧੀਆ, ਇੰਨਾ ਸੁਪੀਰੀਅਰ ਫੈਬਰਿਕ ਹੈ, ਨਾ ਇਹ ਤੇ ਲਾਈਨਿੰਗ ਦੀ ਜ਼ਰੂਰਤ ਹੈ ਤੁਹਾਨੂੰ ਬਿਲਕੁਲ ਵੀ। ਵਿਦਆਊਟ ਲਾਈਨਿੰਗ ਬਹੁਤ ਜ਼ਿਆਦਾ ਸੋਹਣੇ ਸੂਟ ਬਣ ਕੇ ਰੈਡੀ ਹੁੰਦੇ ਨੇਗੇ। ਬਾਕੀ ਡਿਜ਼ਾਈਨ ਵਗੈਰਾ ਆਪਾਂ ਲੈਸਸ ਦੇ ਨਾਲ ਦੇ ਸਕਦੇ ਆਂਗੇ, ਜਿਵੇਂ ਮਰਜ਼ੀ ਇਹਨਾਂ ਨੂੰ ਜਿੰਨੇ ਮਰਜ਼ੀ ਵਧੀਆ ਤੁਸੀਂ ਕਸਟਮਾਈਜ਼ ਕਰ ਸਕਦੇ ਹੋ। ਬਰਬਰੀ ਕਾਟਨ ਫੈਬਰਿਕ ਹੈ, ਤਮੰਨਾ ਬ੍ਰਾਂਡ ਹੈ ਜੀ। ਅਗਲਾ ਕਲਰ ਇਹ ਹੈ। ਮੇਰੇ ਖੁਦ ਦੇ ਇਹ ਵਾਲੇ ਸੇਮ ਸੂਟ ਹੈ, ਇਸ ਤੋਂ ਥੋੜਾ ਜਿਹਾ ਡਾਰਕ ਕਲਰ ਦਾ ਸਟਿਚ ਕੀਤਾ ਹੋਇਆ, ਤੁਸੀਂ ਦੇਖਦੇ ਵੀ ਹੁੰਦੇ ਹੋ ਵੇਅਰ ਕੀਤਾ। ਤਾਂ ਇੰਨਾ ਕੰਫਰਟੇਬਲ ਫੈਬਰਿਕ ਹੈ, ਮੈਨੂੰ ਸਾਰੇ ਸੂਟਾਂ ਤੋਂ ਜ਼ਿਆਦਾ ਕੰਫਰਟੇਬਲ ਲੱਗਦਾ ਉਹ ਸੂਟ। ਤਾਂ ਤੁਸੀਂ ਜਿੰਨੇ ਮਰਜ਼ੀ ਸੂਟ ਇਹਨਾਂ ਚੋਂ ਬਾਏ ਕਰ ਸਕਦੇ ਹੋ, ਮਤਲਬ ਡੇਲੀ ਰੂਟੀਨ ਦੇ ਲਈ, ਜੋਬ ਵਗੈਰਾ ਕਰਦੀਆਂ ਭੈਣਾਂ ਤਾਂ ਗੁਰਦੁਆਰਾ ਸਾਹਿਬ ਜਾਣ ਦੇ ਲਈ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਹਦੇ ਨਾਲ ਮਸਲੀਨ ਦਾ ਦੁਪੱਟਾ ਲੈ ਸਕਦੇ ਹੋ, ਸਿੰਗਲ ਕਲਰ, ਥੋੜੀ ਥੋੜੀ ਲੈਸ ਲਗਾ ਸਕਦੇ ਹੋ, ਬਹੁਤ ਸੋਹਣਾ ਬਣੂਗਾ। ਬਲੈਕ ਕਲਰ ਜੀ, ਆਹ ਬੜਾ ਸੋਹਣਾ ਕਲਰ ਆਇਆ ਇਹਦੇ ਵਿੱਚ। ਪਹਿਲਾਂ ਜੋ ਦਿਖਾਇਆ ਉਹ ਥੋੜਾ ਲਾਈਟ ਸੀਗਾ, ਇਹ ਉਸ ਤੋਂ ਡਾਰਕ ਹੈ। ਤਾਂ ਇਹ ਸਾਰੇ ਕਲਰ ਸੇਮ ਡਿਜ਼ਾਈਨ 'ਚ ਮਿਲ ਜਾਣਗੇ, ਇਹਨਾਂ 'ਚ ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹ ਜਿਹੜਾ ਸੂਟ ਹੈ ਜੀ, ਪਿਓਰ ਬਰਬਰੀ ਕਾਟਨ, ਤਮੰਨਾ ਬ੍ਰਾਂਡ, ਇਹਦਾ ਜਿਹੜਾ ਪ੍ਰਾਈਸ ਰਹੂਗਾ ਅੱਜ ਵਾਲੀ ਵੀਡੀਓ ਦਾ ਸਿਰਫ ਔਰ ਸਿਰਫ 799, 799 ਓਨਲੀ, ਓਨਲੀ 799 ਦੇ ਵਿੱਚ ਲੈ ਸਕਦੇ ਹੋ। ਤੇ ਸੇਮ ਬਰਬਰੀ ਕਾਟਨ ਦੇ ਜਿਹੜੇ ਅਨਦਰ ਡਿਜ਼ਾਈਨ ਨੇ ਉਹ ਵੀ ਤੁਹਾਨੂੰ ਦਿਖਾਉਣੇ ਆ। ਦੇਖੋ ਇਹ ਕਿੰਨਾ ਸੋਹਣਾ ਪ੍ਰਿੰਟ ਆ, ਸਿਰਫ 799, ਤਮੰਨਾ ਬ੍ਰਾਂਡ ਦੀ pure Burberry cotton without lining, ਬਿਲਕੁਲ 1% ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਇੰਨਾ ਵਧੀਆ ਫੈਬਰਿਕ ਹੈ। ਦੇਖੋ ਜੀ, ਇਹ ਕਲਰ ਵੀ ਬਹੁਤ ਸੋਹਣਾ ਹੈ, ਸਿਰਫ 799 ਬਰਬਰੀ ਕਾਟਨ। ਆਹ ਵਾਲਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ ਤੇ ਕਲਰ ਬਹੁਤ ਜ਼ਿਆਦਾ ਸੋਹਣਾ, ਹਰ ਇੱਕ ਏਜ ਦੇ ਲਈ ਬਿਲਕੁਲ ਪਰਫੈਕਟ। ਦੇਖੋ ਜੀ, ਇਹ ਵੀ ਲੈ ਸਕਦੇ ਹੋ। ਤੇ ਹੁਣ ਸੈਕਿੰਡ ਆ ਗਏ ਜੀ ਆਰੀ ਵਰਕ ਵਾਲੇ ਸੂਟ, ਇਹ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ।
ਚਾਹੇ ਸਾਡੀਆਂ ਭੈਣਾਂ ਲੈਣ, ਚਾਹੇ ਸਾਡੀਆਂ ਮਾਤਾਵਾਂ ਲੈਣ, ਤਾਂ ਕਿੰਨਾ ਸੋਹਣਾ ਇਹ ਫੈਬਰਿਕ ਹੈ। ਤਮੰਨਾ ਬ੍ਰਾਂਡ ਦਾ ਬਹੁਤ ਜ਼ਿਆਦਾ ਅੱਛੀ ਕੁਆਲਿਟੀ ਦਾ ਫੈਬਰਿਕ ਹੈ ਕਾਟਨ, ਤੇ ਨਾਲ ਸਾਰੇ ਦੇ ਸਾਰੇ ਦੇ ਉੱਪਰ ਆਰੀ ਵਰਕ। ਦੇਖੋ, ਬੈਕ ਸਾਈਡ ਤੋਂ ਦੇਖ ਸਕਦੇ ਹੋ, ਇਹ ਸਾਰਾ ਆਰੀ ਦੀ ਕਢਾਈ ਕੀਤੀ ਹੋਈ ਹੈ ਪੂਰੀ ਸ਼ਰਟ ਤੇ। ਇਹ ਆ ਗਈ ਬਾਟਮ ਸੈਲਫ ਪ੍ਰਿੰਟ। ਕਲਰ ਤਿੰਨ ਆਉਣਗੇ। ਪਹਿਲਾ ਇਹ ਆ ਗਿਆ ਜੀ, ਦੂਜਾ ਕਲਰ ਵੀ ਬਹੁਤ ਸੋਹਣਾ। ਤਿੰਨ ਦੇ ਤਿੰਨ ਕਲਰ ਇੰਨੇ ਕੁ ਪਿਆਰੇ ਨੇ ਇਹਦੇ। ਦੇਖੋ ਦੂਸਰਾ ਕਲਰ, ਤੇ ਹੁਣ ਆ ਗਿਆ ਜੀ ਇਹਦਾ ਤੀਸਰਾ ਕਲਰ। ਤਿੰਨੋਂ ਕਲਰ ਸੋਹਣੇ ਨੇ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਦੁਬਾਰਾ ਤੁਹਾਨੂੰ ਰੱਖ ਕੇ ਦਿਖਾ ਦਿੰਦੇ ਹਾਂ, ਦੇਖੋ ਜੀ। ਤੇ ਪ੍ਰਾਈਸ ਓਨਲੀ 899। ਇਹ 1400 ਵਾਲਾ ਸੂਟ ਹੈ ਜਿਹੜਾ ਸਿਰਫ ਤੁਹਾਨੂੰ 899 ਦਾ ਮਿਲੂਗਾ, ਲੈ ਸਕਦੇ ਹੋ। ਤੇ ਹੁਣ ਸਭ ਤੋਂ ਵੱਧ ਅੱਜ ਕੱਲ੍ਹ ਜੋ ਟ੍ਰੈਂਡ ਦੇ ਵਿੱਚ ਨੇ ਰਾਜਾ ਰਾਣੀ ਵਾਲੇ ਸੂਟ। ਇਹ ਫੈਬਰਿਕ ਆਊਗਾ ਜੀ ਆਪਣਾ ਸ਼ਿਮਰ ਕਾਟਨ, ਤਮੰਨਾ ਬ੍ਰਾਂਡ ਰਹੂਗਾ ਜੀ। ਇਹ ਵੀ ਬਹੁਤ ਵਧੀਆ ਬ੍ਰਾਂਡ ਹੈ ਤਮੰਨਾ ਬ੍ਰਾਂਡ ਕਾਟਨ ਫੈਬਰਿਕ ਦੇ ਲਈ। ਤੇ ਇਹ ਫੈਬਰਿਕ ਰਹੂਗਾ cotton shimmer, cotton shimmer fabric, Tamanna brand. 1400 ਕੁਛ ਦਾ ਇਹ ਸੂਟ ਸੇਲ ਹੁੰਦਾ ਮਾਰਕੀਟ ਦੇ ਵਿੱਚ ਤੁਸੀਂ ਲੈਂਦੇ ਹੋ ਤਾਂ। ਰਾਜਾ ਰਾਣੀ ਡਿਜ਼ਾਈਨ ਦੇ ਵਿੱਚ ਚਾਰ ਕਲਰ ਆ ਜਾਣਗੇ ਤੇ ਇਹਦਾ ਪ੍ਰਾਈਸ ਵੀ ਤੁਹਾਨੂੰ ਲੱਗੂਗਾ ਜੀ ਅੱਜ ਦੀ ਵੀਡੀਓ ਦੇ ਵਿੱਚ ਸਿਰਫ 799, ਓਨਲੀ 799। ਇੱਕ ਸੂਟ ਲਓਗੇ, ਬਾਰ-ਬਾਰ ਮੰਗੋਗੇ, ਇੰਨਾ ਕੁ ਵਧੀਆ ਫੈਬਰਿਕ ਹੈ। ਫੁੱਲ ਗਰੰਟੀ ਦੇ ਨਾਲ ਤੁਹਾਨੂੰ ਅੱਜ ਦੀ ਵੀਡੀਓ ਦਾ ਸਾਰਾ ਫੈਬਰਿਕ ਦੇ ਰਹੇ ਹਾਂ। ਹੁਣ ਤੁਸੀਂ ਕਲਰ ਵੇਖੋ, ਰਾਜਾ ਰਾਣੀ ਡਿਜ਼ਾਈਨ ਪਹਿਲਾ ਕਲਰ, ਰਾਜਾ ਰਾਣੀ ਡਿਜ਼ਾਈਨ ਦੂਸਰਾ ਕਲਰ। ਸਾਰੇ ਕਲਰ ਬਹੁਤ ਸੋਹਣੇ ਨੇ, ਤੁਸੀਂ ਆਪਣੀ ਪਸੰਦ ਦਾ ਕਲਰ ਚੂਜ਼ ਕਰ ਸਕਦੇ ਹੋ। ਸੂਟ ਬਣ ਕੇ ਬਹੁਤ ਜ਼ਿਆਦਾ ਸੋਹਣਾ ਲੱਗਦਾ, ਸ਼ਿਮਰ ਕਾਟਨ ਤਮੰਨਾ ਬ੍ਰਾਂਡ 'ਚ। ਤੀਸਰਾ ਕਲਰ ਆ ਜਾਊਗਾ ਜੀ ਐਂਡ ਚੌਥਾ ਕਲਰ ਆ ਜਾਊਗਾ ਗ੍ਰੇ, ਮਾਊਸ ਗ੍ਰੇ। ਚਾਰੋਂ ਕਲਰ ਸੋਹਣੇ ਨੇ, ਤੁਸੀਂ ਆਪਣੀ ਪਸੰਦ ਦਾ ਤੁਹਾਡੇ ਟੇਸਟ ਦੇ ਅਕੋਰਡਿੰਗ ਤੁਸੀਂ DM ਕਰ ਸਕਦੇ ਹੋ। ਠੀਕ ਹੈ ਜੀ, ਪ੍ਰਾਈਸ ਹੈਗਾ 799, ਚਾਰ ਰੰਗ ਨੇ। ਠੀਕ ਹੈ ਜੀ, ਚਾਰੋਂ ਕਲਰ ਤੁਹਾਨੂੰ ਦਿਖਾ ਦਿੱਤੇ ਨੇ। ਤੇ ਹੁਣ ਇਸੇ ਫੈਬਰਿਕ ਇਸੇ ਰੇਟ ਦੇ ਵਿੱਚ ਹੋਰ ਡਿਜ਼ਾਈਨ ਦਿਖਾਉਣੇ, ਸੋਹਣੇ ਸੋਹਣੇ ਬਹੁਤ ਡਿਜ਼ਾਈਨ ਆਏ ਨੇ ਇਹਦੇ ਵਿੱਚ। ਤੇ ਇਹ ਵੀ ਸਾਰਾ ਜਿਹੜਾ ਫੈਬਰਿਕ ਹੈ, ਅੱਜ ਦੇ ਸਾਰੇ ਸੂਟ ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਕਿਉਂਕਿ ਬਹੁਤ ਜ਼ਿਆਦਾ ਸੋਹਣਾ ਜੈਨੂਅਨ ਪ੍ਰਾਈਸ ਦੇ ਵਿੱਚ ਬਹੁਤ ਵਧੀਆ ਤੁਹਾਨੂੰ ਫੈਬਰਿਕ ਮਿਲ ਰਿਹਾ ਤੇ ਕਿਸੇ ਤੇ ਕੋਈ ਲਾਈਨਿੰਗ ਦਾ ਖਰਚਾ ਨਹੀਂ ਹੋਊਗਾ, ਕਿਉਂਕਿ ਇੰਨਾ ਕੰਫਰਟੇਬਲ, ਇੰਨਾ ਸੌਫਟ ਫੈਬਰਿਕ ਹੈ ਕਿ ਲਾਈਨਿੰਗ ਦੀ ਜ਼ਰੂਰਤ ਨਹੀਂ, ਬਿਲਕੁਲ ਵੀ ਟਰਾਂਸਪੇਰੈਂਟ ਨਹੀਂ ਹੈਗਾ। ਅਗਲਾ ਡਿਜ਼ਾਈਨ, ਪਹਿਲਾ ਕਲਰ ਜੀ, ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਦੂਸਰਾ ਕਲਰ, ਇਹ ਵੀ ਸੋਹਣਾ ਕਲਰ ਹੈ, ਲੈ ਸਕਦੇ ਹੋ।
ਡਿਜ਼ਾਈਨ ਅਲੱਗ-ਅਲੱਗ ਆਉਣਗੇ ਜੀ। ਜਿਸ ਤਰ੍ਹਾਂ ਇਹ ਵਾਲਾ ਡਿਜ਼ਾਈਨ ਆ ਗਿਆ, ਇਹ 'ਚ ਕਲਰ ਦਿਖਾ ਦਿੰਦੇ ਹਾਂ ਤੁਹਾਨੂੰ। ਪਹਿਲਾ ਕਲਰ, ਸੈਲਫ ਪ੍ਰਿੰਟ ਬਾਟਮ ਆਊਗੀ ਹਰ ਇੱਕ ਦੇ ਨਾਲ। ਦੂਸਰਾ ਕਲਰ, ਇਹ 'ਚ ਤਿੰਨ ਕਲਰ ਆ ਜਾਣ, ਚਾਰ ਕਲਰ ਆ ਜਾਣਗੇ। ਤੀਸਰਾ ਕਲਰ ਵੀ ਬਹੁਤ ਸੋਹਣਾ ਹੈ, ਤੁਸੀਂ ਆਪਣੀ ਪਸੰਦ ਦਾ ਕਲਰ ਲੈ ਸਕਦੇ ਹੋ। ਇਹ ਤੀਸਰਾ ਕਲਰ ਆ ਗਿਆ। ਇਹਦਾ ਚੌਥਾ ਕਲਰ ਆ ਜਾਊਗਾ ਜੀ ਗ੍ਰੇ। ਜਿਹੜੀਆਂ ਫੋਰਨ ਵਾਲੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ, ਇਹਨਾਂ ਦੇ ਵਿੱਚੋਂ ਤੁਸੀਂ 4 4 5 5 ਜਿੰਨੇ ਸੂਟ ਲੈਣਾ ਚਾਹੁੰਦੇ ਹੋ ਅੱਜ ਦੀ ਵੀਡੀਓ 'ਚ ਲੈ ਸਕਦੇ ਹੋ, ਕਿਉਂਕਿ ਬਹੁਤ ਕੰਫਰਟੇਬਲ ਫੈਬਰਿਕ ਹੈ ਜੀ। ਤੇ ਤੁਹਾਡੇ ਲਈ ਜਿੱਦਾਂ ਤੁਸੀਂ ਗੁਰਦੁਆਰਾ ਸਾਹਿਬ ਵੇਅਰ ਕਰਨਾ ਹੁੰਦਾ ਤਾਂ ਬਹੁਤ ਵਧੀਆ ਇਹ ਫੈਬਰਿਕ ਹੈ ਤੇ ਲਾਈਨਿੰਗ ਵੀ ਨਹੀਂ ਲੱਗੂਗੀ। ਵਿਦਆਊਟ ਲਾਈਨਿੰਗ ਆਰਾਮ ਨਾਲ ਸਟਿਚ ਕਰਵਾ ਸਕਦੇ ਹੋ ਤੇ ਬਹੁਤ ਘੱਟ ਪ੍ਰਾਈਸ ਦਾ, ਸਿਰਫ 799। ਚਾਰ ਕਲਰ ਹੋ ਗਏ ਇਸ ਡਿਜ਼ਾਈਨ ਦੇ। ਅੱਗੇ ਵਾਲਾ ਕਲਰ ਦੇਖੋ, ਬਹੁਤ ਸੋਹਣਾ ਜੀ, ਦੇਖੋ ਬੜਾ ਸੋਹਣਾ ਲੱਗ ਰਿਹਾ। ਇਹ 'ਚ ਡਿਜ਼ਾਈਨ ਦਿਖਾਉਣੇ ਤੁਹਾਨੂੰ। ਆਹ ਵਾਲਾ ਕਲਰ ਆ ਜਾਊਗਾ ਸੇਮ ਡਿਜ਼ਾਈਨ 'ਚ, ਠੀਕ ਹੈ ਜੀ। ਇਸ ਤੋਂ ਇਲਾਵਾ ਦੇਖੋ, ਇਹ ਕਲਰ ਵੀ ਬਹੁਤ ਸੋਹਣਾ ਲੱਗ ਰਿਹਾ। ਆਹ ਦੇਖੋ ਜੀ, ਵਾਈਨ ਕਲਰ, ਇਹ 'ਚ ਦੋ ਕਲਰ ਆ ਜਾਣਗੇ, ਬਹੁਤ ਹੀ ਸੋਹਣਾ ਬਲੂ ਕਲਰ ਤੇ ਇੱਕ ਆ ਜਾਊਗਾ ਜੀ ਵਾਈਨ ਕਲਰ। ਲੈ ਸਕਦੇ ਹੋ ਇਹਨਾਂ ਚੋਂ ਵੀ ਜਿਹੜਾ ਕਲਰ ਤੁਸੀਂ ਲੈਣਾ ਚਾਹੁੰਦੇ ਹੋ। ਤੇ ਇਹ ਸੀ ਅੱਜ ਦੀ ਵੀਡੀਓ, ਜਿਸ ਦਾ ਕਿ ਅਸੀਂ ਤੁਹਾਨੂੰ ਪੂਰਾ ਯਕੀਨ ਦਿਵਾ ਰਹੇ ਹਾਂ ਕਿ ਇੱਕ ਸੂਟ ਲਓਗੇ ਤੁਸੀਂ ਵਾਰ-ਵਾਰ ਆਰਡਰ ਕਰੋਗੇ। ਇੰਨੇ ਵਧੀਆ ਬ੍ਰਾਂਡ ਦੇ ਪੀਸ ਨੇ, ਸਿਰਫ 799 ਤੇ ਆਰੀ ਵਾਲੇ 899। ਜਲਦੀ ਜਲਦੀ ਬੁੱਕ ਕਰ ਸਕਦੇ ਹੋ। ਓਕੇ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕੱਲ ਫਿਰ ਮਿਲਦੇ ਹਾਂ ਹੋਰ ਕਲੈਕਸ਼ਨ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ ਦਾ classy collection ਦੇ ਨਾਲ। ਸਤਿ ਸ਼੍ਰੀ ਅਕਾਲ।